ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਕਿਸੇ ਪ੍ਰੋਗਰਾਮ ਉੱਤੇ ਗਏ ਹੋਏ ਤੇ ਹਨਾ, ਉੱਥੋਂ ਹੁਣ ਫ੍ਰੀ ਹੋ ਕੇ ਘਰ ਨੂੰ ਚੱਲੇ ਆ ਤੇ ਨਾਲ ਭਾਈ ਕੋਈ ਮੇਰਾ ਯਾਰ ਦੋਸਤ ਸੀਗਾ ਹਨਾ, ਤੇ ਹੁਣ ਘਰ ਨੂੰ ਜਾ ਰਹੇ ਆ। ਘਰਾਂ ਜਾ ਕੇ ਘਰਦਿਆਂ ਦਾ ਫੋਨ ਪਾ ਫੋਨ ਚੜਿਆ ਪਿਆ, ਜਲਦੀ ਆ ਜਾ, ਜਲਦੀ ਆ ਜਾ, ਜਾਣਾ ਰੋਪੜ ਨੂੰ ਜਾਣਾ ਹੈ। ਮੈਂ ਕਿਹਾ ਚੱਲ ਕੋਈ ਨਾ ਚੱਲਦੇ ਆ। ਤੇ ਸੂਟ ਲੈ ਕੇ ਆਉਣੇ ਆ ਜੀ, ਜੈਸਮੀਨ ਦਾ ਸੂਟ ਲੈ ਕੇ ਆਉਣਾ। ਜੈਸਮੀਨ ਨੂੰ ਫਿਰ ਜਿਹੜੀ ਹੁਣ ਵਿਦਾਈ ਕਰਨੀ ਆ ਹਨਾ ਮਾਲਾ ਨੂੰ, ਤੇ ਉਹ ਵਿਦਾਈ ਪਰ ਸੂਟ ਦੇਣਾ ਹੈ। ਚਲੋ ਦੇਖਦੇ ਆ, ਵਿਦਾਈ ਤਾਂ ਦੇਖਦੇ ਆ ਵੀ ਕਦੋਂ ਕਰਨੀ ਹੈ ਨਾ, ਉਹ ਮੰਮੀ ਰਾਂ ਨੂੰ ਪਤਾ, ਬੜਿਆਂ ਨੂੰ ਹਨਾ। ਤੇ ਫਿਲਹਾਲ ਸੂਟ ਦੀ ਗੱਲ ਚੱਲਦੀ ਹੈ ਜੀ, ਸੂਟ ਲੈ ਕੇ ਆਉਣਾ ਹੈ ਜੈਸਮੀਨ ਵਾਸਤੇ। ਤੇ ਹੁਣ ਜਾਣਾ ਭਾਈ ਰੋਪੜ ਨੂੰ। ਚਲੋ ਫਿਰ ਚੱਲਦੇ ਆ ਘਰਾਂ, ਮਿਲਦੇ ਆ ਫੈਮਿਲੀ ਨਾਲ ਤੇ ਚੱਲਦੇ ਆ ਫਿਰ ਰੋਪੜ। ਸ਼ਾਇਦ ਹੁਣ ਤੁਹਾਨੂੰ ਰੋਪੜ ਜਾ ਕੇ ਮਿਲੀਏ, ਕਿਉਂਕਿ ਮੇਰੇ ਫੋਨ 'ਚ ਥੋੜੀ ਪ੍ਰੋਬਲਮ ਲੱਗਦੀ ਮੈਨੂੰ। ਚਲੋ ਦੇਖਦੇ ਆ ਅੱਗੇ ਸਿਚੁਏਸ਼ਨ ਕਿਵੇਂ ਬਣਦੀ ਹੈ ਹਨਾ। ਸ਼ਾਇਦ ਆਹ ਵਾਲਾ ਪਾਰਟ ਮੈਨੂੰ ਆਪਣੇ ਫੋਨ 'ਚੋਂ ਜੋੜਨਾ ਪਵੇ ਤੇ ਅੱਗੇ ਵਾਲੀ ਵੀਡੀਓ ਕੈਮਰੇ 'ਚ ਬਣਾਉਣੀ ਪਵੇ, ਉਹ ਹੁਣ ਪਤਾ ਲੱਗੂਗਾ। ਤੇ ਅੱਗੇ ਜਾ ਕੇ ਮਿਲਦੇ ਆ ਜੀ ਫਿਰ ਤੁਹਾਨੂੰ। ਲਓ ਜੀ, ਹੁਣ ਦੇਖੀਏ ਸੂਟ ਜੈਸਮੀਨ ਵਾਸਤੇ। ਖੋਲ ਕੇ ਦਿਖਾ ਛੋਟੂ ਬੁੱਗੇ, ਐਨ ਵਧੀਆ। ਹਾਂ, ਮਾੜਾ ਵੀਡੀਓ 'ਚ ਤੂੰ ਕੰਮ ਤੇ ਨਾ ਟਾਲ, ਮੈਂ ਤੈਨੂੰ ਦੱਸਾਂ।
ਦੁਪੱਟਾ ਵੀ ਸੋਹਣਾ ਦਾ, ਦੁਪੱਟਾ ਦਿਖਾ।
ਇਹਨੂੰ ਨਾਰਮਲ ਸੂਟ ਇਹਨੂੰ ਤਾਂ ਲੈਣਾ ਏ ਵੀ ਜਿਹੜਾ ਹੁਣ ਤਾਂ ਪੈ ਜਵੇ।
ਇਹ ਹਾਲਤ 'ਚ ਫਿਰ ਬਹੁਤਾ ਭਾਰੀ ਸੂਟ ਪੈਂਦਾ
ਨਹੀਂ ਨਾ, ਬਹੁਤਾ ਉਹ ਨਹੀਂ ਨਾ ਭਾਰੀ।
ਹਾਂ।
ਵੀ ਹੁਣ ਪਾ ਲਵੇ ਉਹ।
ਉਹ ਕਹਿੰਦੀ ਫਿਰ ਲਾਈਨਿੰਗ ਵਾਲਾ ਮੇਰੇ ਤੇ ਪੈਂਦਾ।
ਵੀ ਲਾਈਨਿੰਗ ਵਾਲਾ ਪੈਣੇ ਨਹੀਂ।
ਲਾਈਨਿੰਗ ਵਾਲਾ ਪੈਂਦਾ।
ਪੈਂਦਾ ਨਹੀਂ ਮੇਰੇ ਤੇ।
ਠੀਕ।
ਮੋਟੇ ਜ਼ਿਆਦਾ ਭਾਰੀ ਹੋ ਜਾਣੇ ਫਿਰ ਜਿਹੜੇ।
ਕੋਟਨ ਦੇ ਦਿਖਾਈਏ ਫਿਰ।
ਇਹ ਵੀ ਦਿਖਾਈ ਜਾ।
ਨਹੀਂ ਕੋਈ ਨਾ, ਦਿਖਾ ਦੇ ਇਹ ਵੀ।
ਇਹ ਸਾਰੇ ਲਾਈਨਿੰਗ ਵਾਲੇ।
ਦੇਖ ਲੈਂਦੇ ਆ। ਉਹ ਚੱਕਰ ਪਤਾ ਕਿਆ ਹੈ ਭਾਜੀ, ਇਹ ਨਾ ਆਏਂ ਨਹੀਂ ਨਾ ਪਤਾ ਇਹਨਾਂ ਨੂੰ ਕਿਹੜਾ ਪਸੰਦ ਆ ਜਾਣਾ ਵਿੱਚ ਤੇ। ਤਾਂ ਹੀ ਕਹੀ ਜਾਂਦੀ ਆ, ਦਿਖਾ ਦਿਓ, ਆਪ ਹੀ ਦਿਖਾ ਦਿਓ, ਕੋਈ ਨਾ। ਕੁਝ ਨਹੀਂ ਪਤਾ ਕਿੱਧਰ ਹੱਲਾ ਬੋਲ ਹੋ ਜਾਣਾ। ਹਾਂ, ਛੋਟੂ ਦਿਖਾਉਂਦਾ ਕਲਰ ਵਧੀਆ ਵਧੀਆ।
ਕੋਟੇ ਦਾ ਸੂਟ ਹੈ ਵੀ, ਦੁਪੱਟਾ ਵੀ ਸੋਹਣਾ।
ਇਹ ਦੁਪੱਟਾ ਹੈ ਨਾ?
ਆਹ ਦੁਪੱਟਾ।
ਕੋਟੇ ਦਾ ਹੀ ਦੁਪੱਟਾ।
ਇਹਦਾ ਪੰਨਾ ਦਿਖਾਇਓ ਕਿੰਨਾ ਕੁ।
ਇਹਦਾ ਹੋਊਗਾ ਪੂਰਾ।
ਹਾਂ ਦੀਦੀ, ਕਲਰ ਦੇਖ ਕੇ ਦੇ।
ਨਹੀਂ, ਇਹ ਹੋਊਗਾ।
ਇਹਦਾ ਵਾਧੂ ਹੈ।
ਆਪੀ ਦੀ ਐ ਨਹੀਂ ਤੇ ਕਿਹੜਾ ਸਲਵਾਰ ਦਾ
ਇਹਦਾ ਕਿਹੜਾ? ਹਾਂਜੀ।
ਨਹੀਂ, ਫਿਰ ਉਹਦਾ ਬਣਦਾ
ਸਲਵਾਰ ਦਾ ਨਹੀਂ ਮੰਮੀ, ਬਣਨਾ ਨਹੀਂ।
ਭਰਾ ਹੀ ਬਣਨਾ ਨਹੀਂ, ਇੱਕ ਘੱਟ।
ਨਹੀਂ ਤੇ ਬਣਨਾ ਨਹੀਂ।
ਕਿੰਨਾ ਉਹਨਾਂ ਦਾ?
ਪੰਨਾ ਕਿੰਨਾ ਬਣਦਾ?
ਭਾਜੀ ਥੋੜਾ ਜਿਹਾ ਨਾ ਆ ਵੀ ਖੋਲ ਕੇ ਲਿਆਇਓ,
ਥੋੜੇ ਜ਼ਿਆਦਾ ਜ਼ਿਆਦਾ।
ਇਹਨਾਂ ਕੋ ਪੱਲੇ ਵੀ ਦੇਖਣੇ ਲੱਗੇ ਨੇ।
ਕਿਉਂਕਿ ਨਾ ਥੋੜੇ ਜਿਹੇ ਪਨੇ ਘੱਟ ਆਏ ਇਹਨਾਂ ਦੇ ਕੱਪੜੇ ਦੇ, ਮੈਂ ਜਿਹੜੇ ਨੀਚੇ ਦੇਖੇ ਆ, ਉਹਦੇ ਕਰਕੇ ਥੋੜਾ ਜਿਹਾ ਉਹ ਹੁੰਦਾ।
ਹਾਂ।
ਰੁਕੀ ਰੁਕੀ, ਇੱਕ ਮਿੰਟ।
ਇੱਕ ਉਹ ਵੀ ਦੇਖਣਾ ਨਾ ਇਹਨਾਂ ਕਾ ਪੱਲਾ।
ਹੂੰ।
ਐਂ ਦਿਖਾ ਦੇ ਪਤਾ ਨਹੀਂ, ਐਂ ਦੇਖ, ਆਹ ਦੇਖੋ, ਆ ਵੀ ਕਲਰ।
ਇਹ ਵੀ ਬਾਹਰ ਆ ਜਾਣਾ
ਨਹੀਂ ਨਹੀਂ, ਬਾਹਰ ਤਾਂ ਸਾਡਾ ਤੇ ਆਣਾ ਨਹੀਂ।
ਆਹ ਖੋਲ ਕੇ ਦਿਖਾਇਓ ਨੀਚੇ ਵਾਲਾ,
ਇਹ ਤਾਂ ਆ ਚੀਜ਼ ਹੈ, ਇਹ ਸਭ ਕੁਛ
ਇਹ ਤਾਂ ਪੂਰਾ ਇਹ ਆਲ ਓਵਰ ਹੈ।
ਕਿਉਂਕਿ ਨਾ ਮੈਂ ਉਹੀ ਦੇਖਦੀ ਵੀ ਬਾਹਾਂ ਆਪਾਂ ਹੋਰ ਤੇ ਪਾਸੇ ਤੇ ਕੱਢ ਹੋ ਜਾਂਦੀਆਂ।
ਇਹ ਆਲ ਓਵਰ ਹੈ।
ਹੂੰ।
ਇਹ ਵੀ ਠੀਕ ਹੈ ਨਾ। ਇਹ ਚ ਸਲਵਾਰ ਕਿਸ ਤਰ੍ਹਾਂ ਦੀ ਦਿਖਾਈ?
ਕਲਰ
ਚਿਕਨ ਦੀ ਕਲਰ ਹੈ ਇਹਦੇ।
ਚਿਕਨ ਸੀ।
ਕਲਰ ਇੱਕ ਤਾਂ ਆਹ ਹੋ ਗਿਆ ਇਹਦੇ ਚ,
ਹੋਰ ਵੀ ਦਿਖਾ ਦੋ ਇਹਦੇ ਵਿੱਚ,
ਇੱਕ ਆਹ ਪੈਰਟ ਕਲਰ
ਕਲਰ ਤਾਂ ਸੋਹਣਾ ਹੀ ਹੈ।
ਹੋਰ
ਇੱਕ ਆਹ ਪਿਆ।
ਇਸ ਤਰ੍ਹਾਂ ਦੇ ਕੱਪੜੇ 'ਚ ਦਿਖਾਓ, ਮਤਲਬ ਕਿ ਬਾਹਾਂ,
ਦਿਖਾ ਦੋ, ਹੋਰ ਦਿਖਾ ਦੋ।
ਪ੍ਰਿੰਟ
ਹਾਂ, ਪ੍ਰਿੰਟ ਤੇ ਦਿਖਾ ਦਿਓ।
ਆਲ ਓਵਰ
ਪ੍ਰਿੰਟ ਹੋਵੇ, ਹਾਂ।
ਆ ਕਰ ਦੋ ਬਰਬਰੇ ਵਾਲੇ। ਆ ਦੇਖੋ,
ਦਿਖਾ ਦਿਓ।
ਇਹ ਬਸ ਗਲੇ ਤੇ ਪੱਲੇ ਕੁਝ ਜ਼ਿਆਦਾ ਬਹੁਤਾ।
ਹਾਂ, ਬਸ ਥੱਲੇ ਤੇ ਨੀਚੇ ਬਾਹਾਂ, ਸਾਈਡ ਤੇ ਬਾਹਾਂ ਨਾ ਹੋਵੇ।
ਇਹ ਵੀ ਸੂਟ ਸਮਝ ਗਏ, ਸਮਝ
ਹੂੰ।
ਇਹ ਵੀ ਸੋਹਣੀ ਪੈਪੀ ਪੈਨ ਸੋਹਣਾ ਤੇ
ਆ ਵੀ ਠੀਕ ਹੈ।
ਦੁਪੱਟਾ ਵੀ ਸੋਹਣਾ ਨਾ।
ਅੱਧਾ ਦਾ ਠੀਕ ਹੈ, ਏਦਾਂ ਦਾ ਵੀ ਠੀਕ ਹੈ।
ਇਹ ਸੂਟ
ਇਹ ਵਿਦਆਊਟ ਲਾਈਨਿੰਗ ਆ? ਹਾਂ, ਲਾਈਨਿੰਗ ਨਹੀਂ ਲੱਗਣੀ ਹੈ, ਨਾਲੇ ਲਾਈਨਿੰਗ ਨਾ
ਅੱਜ ਇਹ ਬਿਨਾਂ ਲੈਣੀ ਇਹ ਲੈ।
ਆਹ ਲਾਈਨਿੰਗ ਵਾਲਾ ਤਾਂ ਇਹ ਕੋਟੇ 'ਚ ਹੈ, ਲਾਈਨਿੰਗ ਲੱਗਣੀ।
ਠੀਕ ਹੈ, ਲਾਈਨਿੰਗ ਤੋਂ ਬਿਨਾਂ।
ਬਸ ਕਮੀਜ਼ ਨੂੰ ਕਰੀਏ ਨਾ, ਸਲਵਾਰ ਨੂੰ ਇਹ
ਇਹ ਥੱਲੇ ਲਾਈਨਿੰਗ ਲੱਗਣੀ ਹੈ।
ਕੱਲੀ ਕਮੀਜ਼ ਨੂੰ ਲੱਗਣੀ।
ਇਹ ਦੁਪੱਟਾ
ਸਲਵਾਰ ਤਾਂ ਕੋਟਨ ਦੀ ਹੈ।
ਹਾਂਜੀ, ਕੋਟੇ ਦਾ ਹੀ ਦੁਪੱਟਾ।
ਉਹ ਦਿਖਾਈ।
ਇੱਕ
ਇਹਦੇ 'ਚ ਕਲਰ ਮਿਲ ਜਾਊ।
ਪੱਲਾ
ਇਹ ਤਾਂ ਪਤਾ ਨਹੀਂ,
ਹਾਂ, ਇਹਦਾ ਹੀ ਪੱਲਾ
ਨਹੀਂ ਨਹੀਂ, ਇਹ ਤਾਂ ਆ ਜਾਣਾ।
ਇਹ ਤਾਂ
ਇਹ ਠੀਕ ਹੈ,
ਪਤਾ ਨਾ।
ਇਹ ਵੀ ਠੀਕ ਹੈ।
ਆਹ ਸਿੱਪੀਆਂ ਜਿਹੀਆਂ ਤਾਂ ਨਹੀਂ ਉਤਰੂ ਦੀਆਂ।
ਨਹੀਂ ਨਹੀਂ, ਹੈਂਡ ਵਰਕ।
ਨਹੀਂ ਨਹੀਂ, ਹੈਂਡ ਵਰਕ ਹੈ ਇਹ ਪਿੱਛੇ, ਹੈਂਡ ਵਰਕ ਆ।
ਹੈਂਡ ਵਰਕ ਹੈ।
ਹੂੰ।
ਆਹ ਦੁਪੱਟਾ ਵੀ ਸੋਹਣਾ ਹੈ ਨਾਲੇ।
ਪੱਟਾ ਵੀ ਕਲਰ ਵੀ
ਦੁਪੱਟਾ ਕਲਰ ਹੈ ਇਹਦੇ।
ਇਹ ਚ ਕਲਰ ਕਿਹੜੇ ਕਿਹੜੇ ਭਾਜੀ?
ਦਿਖਾਇਆ ਬਈ। ਆ ਹੱਥ ਕੋਲ, ਹੱਥ ਕਰ ਇੱਧਰ, ਥੱਲੇ ਥੱਲੇ। ਹਾਂ, ਆ ਵੀ ਕਲਰ ਇਹ ਵੀ ਸੋਹਣਾ।
ਹੂੰ।
ਇਹ ਵਧੀਆ।
ਕਲਰ ਤਾਂ ਸੋਹਣਾ ਹੈ ਵੀ ਨਾ, ਇਹ ਵੀ ਕਲਰ ਸੋਹਣਾ ਹੈ।
ਹੂੰ।
ਥੋੜਾ ਕੁਝ ਹੋਰ ਦਿਖਾ ਦਿਓ ਦੀਦੀ,
ਇਹਨਾਂ ਚ ਲੈਣਾ, ਇਹਨਾਂ ਚ ਵੀ।
ਥੋੜਾ ਕੋਈ ਹੋਰ ਉਹਦੇ ਦਿਖਾ ਦਿਓ ਕੱਪੜੇ ਜਾਂ ਤਾਂ ਫਿਰ ਇਹਨੂੰ ਸਿਲਾਈ ਉਹਦੇ ਚ ਕੱਢ ਦਿਓ, ਆਪਸ਼ਨ ਵਿੱਚ ਕੱਢ ਦਿਓ ਇਹਨੂੰ।
ਅਮੀ ਮਨਕੀਰਤ ਨੂੰ ਗੋਦੀ ਚ ਪਾ ਦੇ।
ਇੱਕ ਇਹ ਕਰ ਦੋ ਆਪਸ਼ਨ ਤੇ ਇੱਕ ਹੋਰ ਦੇਖਿਆ ਸੀਗਾ, ਇੱਕ ਇਹਨਾਂ ਚੋਂ ਕਰ ਦੋ।
ਇਹ ਤਾਂ ਲਾਸਟ
ਫਿਰ ਜੈਸਮੀਨ ਨੂੰ ਵੀਡੀਓ ਕਾਲ ਕਰਕੇ ਦਿਖਾ ਦੂੰਗੇ ਨਾ ਅਸੀਂ।
ਕੋਈ ਨਾ।
ਆਹੋ, ਵੀਡੀਓ ਕਾਲ ਕਰ ਲਾਂਗੇ ਜੇ।
ਫਿਰ ਵੀਡੀਓ ਕਾਲ ਕਰ ਲਵਾਂਗੇ ਵੀ ਇੱਕ ਇਹਨਾਂ ਚੋਂ ਕੱਢ ਲਓ ਹਨਾ, ਇਹ ਵੀ ਵੈਸੇ ਠੀਕ ਹੈ।
ਨਹੀਂ, ਇਹ ਨਹੀਂ ਮੈਨੂੰ ਲੱਗਦਾ ਉਹਨੂੰ ਪਸੰਦ ਆਊਗਾ।
ਆਹ ਕੱਢ ਦੋ।
ਵੈਸੇ ਉਹ ਕੱਢ ਲਓ ਜੇ ਦੇਖਣਾ।
ਉਹ ਕਲਰ
ਨਹੀਂ, ਮੈਨੂੰ ਲੱਗਦਾ ਵੈਸੇ ਆ ਜਾਣਾ ਉਹਨੂੰ ਪਸੰਦ ਇਹ ਵੀ।
ਆਹ ਕਲਰ ਠੀਕ ਆ। ਦੇਖ ਲੈਂਦੇ, ਕੋਈ ਨਹੀਂ, ਵੀਡੀਓ ਕਾਲ ਕਰ ਲੈਂਦੇ ਆ।
ਭਾਜੀ, ਹੋਰ ਦਿਖਾ ਦਿਓ ਥੋੜਾ ਜਿਹਾ।
ਆ ਦੋ ਚਾਰ ਕਢਾ ਲਈਏ।
ਫਿਰ ਆਏ ਨਾ ਉਹਦੇ ਪਸੰਦ ਆਪਣੀ ਵੀਡੀਓ ਕਾਲ 'ਚ ਦੇਖ ਲੂੰਗੀ, ਨਾਰਮਲ ਕੱਪੜਾ ਜਿਹੜਾ ਉਹ ਪਾ ਲਵੇ ਐਨ ਸਹੀ।
ਇਹ ਬਣ ਜੂਗਾ।
ਹਾਂ ਹਾਂ ਹਾਂ।
ਇਹਨਾਂ ਦੇ ਪੱਲੇ ਤੇ ਬਿਲਕੁਲ
ਕਿਉਂਕਿ ਲਾਈਨਿੰਗ ਵਾਲੇ ਹੁਣ ਇੱਕ ਤਾਂ ਉਹਨੂੰ ਪਹਿਲਾਂ ਹੀ ਘਬਰਾਹਟ ਹੁੰਦੀ ਹੈ, ਫਿਰ ਪੈਣੇ ਵੀ
ਹੂੰ
ਉਹਨਾਂ ਦੇ ਦਿਖਾ ਦੇ, ਮੈਂ ਕਹਿੰਦਾ
ਨਹੀਂ ਹੈਗੇ।
ਹੂੰ।
ਉਹਨਾਂ ਦੇ ਪੱਲੇ ਜ਼ਿਆਦੇ ਹੀ
ਅੱਛਾ।
ਆਹ ਬਣ ਆ ਦੇਖ ਬਾਹਾਂ ਵਾਲਾ ਉਹ ਮੰਮੀ ਕਹਿੰਦੇ
ਇਹ ਨਹੀਂ ਬਣਨਾ ਨਹੀਂ, ਉਹ ਬਾਹਾਂ ਹੈ ਨਾ ਵਿੱਚ।
ਆਹ ਦੇਖੋ ਬਣਦਾ ਕਿ ਨਹੀਂ ਬਣਨਾ। ਬਸ ਜਿਹਦੀ ਸਾਈਡ ਦੀਆਂ ਬਾਹਾਂ ਆ ਜਾਂਦੀਆਂ ਨਾ, ਉਹਦਾ ਔਖਾ ਬਣਦਾ।
ਕਢਾਈਆਂ।
ਬਸ ਪਹਿਲਾਂ ਮੈਂ ਕਰ ਦੂੰਗਾ ਬਾਅਦ
ਪੇਂਟ ਚ ਹੈ, ਵਰਕ ਹੈ।
ਉਹ ਕੁਛ ਏਦਾਂ ਦਾ।
ਹਾਂ, ਆਹ ਸੋਹਣਾ ਹੈ।
ਤੇ ਇਹ ਦੁਪੱਟਾ ਵੀ ਸੋਹਣਾ ਹੈ।
ਅੱਛਾ, ਕਲਰ ਹੈ।
ਹਾਂਜੀ, ਕਲਰ ਹੈ।
ਕਲਰ ਦਿਖਾ ਦਿੰਦੀ।
ਇਹ ਠੀਕ ਹੈ। ਉਹਨਾਂ ਦਾ ਦੁਪੱਟਾ ਵੀ ਕਿੰਨਾ ਸੋਹਣਾ ਹੈ ਨਾ, ਪੇਂਟ
ਪ੍ਰਿੰਟ ਚ, ਪੇਂਟ ਚ।
ਇਹ ਪੇਂਟ ਹੋਇਆ ਵਾ ਹਨਾ?
ਦੁਪੱਟਾ। ਹੂੰ।
ਉਤਰਨੇ ਵਾਲਾ ਤਾਂ ਨੀ?
ਆਹ
ਨਾ ਨਾ, ਇਹ ਨਹੀਂ ਉਤਰਦਾ, ਪੱਕਾ ਪੇਂਟ ਹੁੰਦਾ ਇਹ।
ਇਹ ਕਿਹੜਾ ਜਿਹੜਾ ਤੁਸੀਂ ਸਕੂਲ ਕਿਤਾਬਾਂ 'ਚ ਕਰਦੇ ਹੋ, ਉਹ ਨਹੀਂ ਹੈਗਾ।
ਸੋਹਣਾ ਹੁੰਦਾ ਨਾ ਪੇਂਟ ਵੈਸੇ।
ਹੈਂ? ਹਾਂ, ਸੂਟ ਤਾਂ ਘੈਂਟ ਆ।
ਸੋਹਣਾ ਲੱਗਦਾ ਉਹ ਦੁਪੱਟਾ ਖੁੱਲਾ ਏ।
ਆ ਦਿਖਾਈ ਫਿੱਕਾ ਜਿਹਾ ਜਿਹੜਾ।
ਹੂੰ।
ਹਾਂ,
ਆਹ ਖੋਲਿਓ, ਇਹ ਇਹਦੇ ਨਾਲ ਦਾ ਹੀ ਆ ਕਲਰ।
ਹਾਂ, ਇਹਦਾ ਕਲਰ ਆਪਸ਼ਨ ਆ।
ਇਹ ਦੇਖਤਾ, ਇਹ ਵੀ ਆ ਵੀ ਦੇਖੋ।
ਅੱਛਾ, ਠੀਕ ਆ, ਕਲਰ
ਹਾਂ, ਆ ਵੀ ਦਿਖਾ ਯਾਰ।
ਕਲਰ ਸਾਰੇ 'ਚ ਹੈਗੇ।
ਇਹਦੇ ਨਾਲ ਦੇ ਕਲਰ ਵੀ ਦਿਖਾ ਦਿਓ ਭਾਜੀ।
ਆ ਵੀ ਦਿਖਾ ਦਿਓ ਭਾਜੀ, ਇਹਦੇ ਚ ਵੀ ਹੋਰ ਕਲਰ।
ਇਹ ਨਾਲੇ ਜਾਮ ਕੋਟਨ ਆ ਨਾ।
ਠੀਕ ਹੈ, ਸਾਡਾ ਤਾਂ ਨਹੀਂ ਠੀਕ ਆ ਨਾ ਕਢਾਈ ਦੀ।
ਬਹੁਤਾ ਟੋਪੀ ਨਹੀਂ।
ਜਿੱਦਾਂ ਇਦਾਂ ਦੀ ਪਾਈਪਿੰਗ ਵਗੈਰਾ ਲਵਾ ਕੇ ਸੋਹਣੀ ਤਾਂ ਬਹੁਤ ਸੋਹਣਾ ਲੱਗਣਾ ਸੀ ਜਿੱਦਾਂ ਤਿਆਰ ਕਰਵਾ
ਨਹੀਂ, ਇਹ ਰਹਿਣ ਦੇ, ਇਹ ਰਹਿਣ ਦੇ।
ਹਾਂ,
ਆ ਇਹਦੇ ਦੁਪੱਟੇ ਨਾ ਸੋਹਣੇ ਖੁੱਲੇ ਆ।
ਇਹ ਦੁਪੱਟੇ ਦੂਏ ਆ ਪਰ।
ਇਹਦੇ ਚ ਕਲਰ
ਇਹ ਚ ਦੁਪੱਟੇ ਘੱਟ, ਚੌੜਾਈ ਨਹੀਂ ਹੈਗੀ ਬਹੁਤੀ ਦੁਪੱਟੇ ਦੀ।
ਇਹ ਥੋੜਾ ਇਹ ਜਾ।
ਇਹ ਵਾਲਾ ਹੋਰ ਚੀਜ਼ ਨਹੀਂ ਆ।
ਨਹੀਂ, ਇਹਦੇ ਵਿੱਚ ਹੀ ਕਲਰ ਆ।
ਇਹ ਕਲਰ ਆ ਉਹਦੇ ਚ।
ਹਾਂਜੀ।
ਹਾਂਜੀ, ਕਲਰ।
ਅੱਛਾ, ਇਹ ਕਲਰ।
ਇੱਕ ਆ ਦੇਖ ਲਓ।
ਇਹਦੇ ਚ ਬਾਜੂ ਵਰਕ ਹੈ, ਸਲਵਾਰ ਵਰਕ ਵੀ ਹੈ।
ਅੱਛਾ,
ਹੈ ਬਹੁਤ ਸਾਫ ਤੇ ਉਹ ਆਪਾਂ
ਔਰ ਉਹ ਅਲੱਗ ਤੇ ਆ ਜਾਣਾ ਉੱਪਰ, ਆਹ ਪੂਰਾ ਨਿਕਲ ਜਾਣਾ ਤੁਹਾਡਾ ਪੱਲਾ।
ਹੂੰ
ਇਹ ਹਾਂ,
ਦੂਜੇ ਚ ਆ ਜਾਣਾ, ਫੁੱਲ ਬਾਜੂ ਹੈ, ਚਾਹੇ ਹਾਫ ਰੱਖ ਲਓ ਜਾਂ ਫੁੱਲ ਤੇ ਸਲਵਾਰ।
ਇਹ ਵੀ ਸੋਹਣਾ ਹੈ ਨਾ।
ਹੂੰ।
ਵਿੱਚ ਵੀ ਕਲਰ।
ਇਹਦੇ ਚ ਵੀ ਕਲਰ ਹੈ।
ਆਹੀ ਦੇਖਦਾ ਮੈਂ ਤਾਂ ਕਹਿੰਦੀ ਇਹੋ ਜਿਹੇ ਕਲਰ।
ਉਹ ਸੋਹਣਾ ਹੈ, ਨੀਚੇ ਵਾਲਾ ਪੇਂਟ ਵਰਕ ਹੈ,
ਮੈਨੂੰ ਵੀ ਆਹੀ ਸੋਹਣਾ ਲੱਗਿਆ ਹਨਾ।
ਹਾਂ, ਠੀਕ ਹੈ, ਪੇਂਟ
ਨਾਲੇ ਕਲਰ ਸੋਹਣੇ ਆ ਇਹਦੇ ਚ।
ਹਾਂ, ਉਹਨੂੰ ਵੀਡੀਓ ਕਾਲ ਕਰ
ਇਹ ਚ ਨਾਲੇ ਵੀਡੀਓ ਕਾਲ ਕਰਕੇ ਉਹਨੂੰ ਦਿਖਾ ਦੂੰਗੇ ਫਿਰ ਇਹ ਚ ਨਾ।
ਤੁਸੀਂ ਜਿਹੜੇ ਸਿਲੈਕਟ ਕੀਤੇ ਨਾ ਤਿੰਨ ਸੂਟ ਰੱਖ ਲਓ, ਦਿਖਾ ਦਿਓ ਬਸ।
ਕਲਰ ਵੀ ਹੈ।
ਹੂੰ।
ਇੱਕ ਵੈਸੇ ਉਹ ਵੀ ਠੀਕ ਹੈ ਜਿਹੜਾ ਮੈਂ ਕਢਵਾਇਆ ਸੀ।
ਹਾਂਜੀ, ਉਹ ਵੀ ਸੋਹਣਾ ਸੂਟ।
ਇਹਨਾਂ ਨੂੰ ਆਹ ਦਿਖਾ ਲੈਨੇ ਆਪਾਂ, ਫਿਰ ਜੇ ਆਹੀ ਠੀਕ ਲੱਗ ਗਿਆ ਜਾਂ ਨਾ ਲੱਗਿਆ ਫਿਰ।
ਨਾਲੇ ਆਏ ਨਾ, ਇਹਦੇ ਥੱਲੇ ਲਾਈਨਿੰਗ ਨਹੀਂ ਲੱਗਣੀ।
ਨਹੀਂ ਲੱਗਣੀ ਜੀ, ਜਾਮ।
ਐ ਨਾ ਫਿਰ ਲਾਈਨਿੰਗ ਵਾਲੀ ਗਰਮੀ ਚ ਔਖਾ ਜਿਹਾ ਪਰ ਇਹ ਵਧੀਆ ਬਣ ਜਾਣਾ ਉਹਦਾ।
ਜਾਮ ਕਾਟਨ ਹੈ।
ਨਾਲੇ ਕਢਾਈ ਵੀ ਠੀਕ ਹੈ, ਬਹੁਤ ਭਾਰਾ ਵੀ ਨਹੀਂ ਹੈਗਾ।
ਪਾਉਂਦੀ ਨਹੀਂ ਨਾ ਫਿਰ ਭਾਰੇ ਉਹ ਸਾਰਿਆਂ ਨੇ।
ਉਹ ਪਹਿਲਾਂ ਫਿਰ ਜੈਸਮੀਨ ਨੂੰ ਪੁੱਛਣਾ ਹੋਰ ਕਰਨ।
ਕਿਉਂਕਿ ਹਾਂ, ਉਹ ਆ ਨਾ ਲਾਈਨਿੰਗ ਵਾਲੇ ਉਹਦੇ ਕੋਲ ਬਹੁਤ ਪਏ ਆ ਸੂਟ।
ਪਾਉਂਦੀ ਨਹੀਂ ਫਿਰ ਪੇਟੀ ਚ ਰੱਖ।
ਨਾ ਉਹਨੇ ਸੀਏ ਵੇ ਆ ਸਾਰੇ। ਉਹ ਕਹਿੰਦੀ ਵੀ ਦੀਦੀ ਮੈਨੂੰ ਘਬਰਾਹਟ ਹੁੰਦੀ ਲਾਈਨਿੰਗ ਵਾਲੇ।
ਇਹਦੇ ਨਾਲ ਦੇ ਪਏ ਕੱਪੜੇ।
ਗੋਦੀ।
ਆ ਦੋ ਕਲਰ ਭਾਜੀ ਸ਼ਾਇਦ ਉਹ ਤੋਂ ਲੈਣ ਆਊਗਾ ਕੋਈ, ਪੁੱਛਦੇ ਸੀਗੇ।
ਕਿਹੜੇ?
ਕਿਹੜੇ?
ਇਹ ਜਿਹੜੇ ਲਵਪ੍ਰੀਤ ਨੇ ਪਾਇਆ ਵਾ ਇਹ।
ਮੈਂ ਮੰਮੀ ਨਹੀਂ ਕਹਿੰਦੇ ਤੇ ਪੁੱਛਦੇ ਤੇ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਸੀਗੇ ਨਾ, ਬਹੁਤ ਸੋਹਣਾ ਲੱਗਿਆ ਉਹਨਾਂ ਨੂੰ ਸੂਟ।
ਨਹੀਂ, ਲਿਆਓ ਮੈਨੂੰ ਵੀਡੀਓ 'ਚ ਦਿਖਾਵਾਂ ਮੈਂ, ਦਿਖਾਇਓ ਮੈਨੂੰ ਮਾੜੇ ਜਿਹੇ।
ਇੱਕ ਉਹ ਵੀ, ਇੱਕ ਹੋਰ ਆ ਰੰਗ ਇਹਦੇ ਚ।
ਹਾਂ, ਮੰਮੀ ਨੇ ਦੇਖਣੀ ਤਾਂ ਹੈਗੀ ਉਹ ਮਲ ਵੀਡੀਓ।
ਨਾਲੇ ਕਲਰ ਵੀ ਬਹੁਤ ਸੋਹਣਾ ਹੈ ਨਾ।
ਮਾਲਾ ਵਾਲੀ ਮੰਮੀ, ਇੱਕੋ ਹੀ ਸੂਟ ਰਹਿ ਗਿਆ ਈ, ਆ ਜਾ ਲੈ ਜਾ ਫਟਾਫਟ, ਇੱਕੇ ਰਹਿ ਗਿਆ।
ਕਰਨ ਨਾ ਖੋਲੇ।
ਇਹ ਇੱਕੋ ਕਲਰ ਹੈ। ਕਿਹਦੇ ਨਾਲ ਦਾ? ਅੱਛਾ, ਵਿਕ ਗਿਆ। ਅੱਛਾ, ਉਹਦੇ ਨਾਲ ਦਾ ਉਹ ਕੱਪੜਾ ਹੋਰ ਲੱਗਦਾ ਮੈਨੂੰ।
ਨਹੀਂ, ਜਾਮ ਆ।
ਨਹੀਂ, ਕਢਾਈ ਦਾ ਕਹਿੰਦੀ ਮੈਂ। ਆਹ ਖੋਲ ਕੇ ਦਿਖਾਇਓ ਇੱਕ।
ਇਹ ਦੋਨੋਂ ਨਹੀਂ, ਅਲੱਗ।
ਇਹ ਕਢਾਈ ਹੋਰ ਆਹ ਰਹਿਣ ਦੋ, ਆਹ ਖੋਲ ਦੋ।
ਅਲੱਗ ਅਲੱਗ ਆ।
ਇਸ ਰਹਿੰਦੇ ਉਹ।
ਚੱਲ ਖੋਲ ਦਿੰਦੇ ਆ ਵੀ।
ਖੋਲ ਦੇ ਛੋਟੇ ਬੁੱਕੇ ਸਾਰੇ।
ਪੱਲਾ ਵੀ ਆਰਾਮ ਤੇ ਬਣ।
ਪੱਲਾ ਤਾਂ ਬਣ ਜੂਗਾ ਹਾਂ।
ਬਾਜੂ ਵਰਕ ਵੀ ਹੈ ਨੀਚੇ ਹੈ।
ਸਲਵਾਰ ਤੇ।
ਸਲਵਾਰ ਵੀ, ਚਾਹੇ ਸਲਵਾਰ ਜਾਂ ਬਾਜੂ ਕਰ ਲਓ, ਮਤਲਬ ਏਦਾਂ ਹੋਣਾ ਇਹਦਾ।
ਇੱਧਰਲੀ ਸਾਈਡ ਆ, ਇੱਧਰ ਹਾਂ, ਆਹ ਇਹ।
ਬਹੁਤਾ ਵੀ ਨਹੀਂ ਹੈਗਾ।
ਆਪਣੀ ਮਰਜ਼ੀ, ਉਹ ਤਾਂ ਚਾਹੇ ਬਾਜੂ ਤੇ ਲੈ ਆਓ ਨਾ।
ਚੁੰਨੀ ਖੋਲ ਕੇ ਦੇਖਣੀ ਮੈਂ, ਚੁੰਨੀ ਕਿੱਦਾਂ ਦੀ। ਉਹ ਪਰਲੇ ਪਾਸੇ।
ਇੱਕ ਇੱਥੇ ਦੇਖਿਆ ਸੀਗਾ, ਆ ਵੀ ਖੋਲ ਕੇ ਦਿਖਾਓ।
ਮੇਰੀ ਤਾਂ ਇੱਕੋ ਹੀ ਸੂਟ ਤੇ ਅੱਖ ਆ ਵਾਲੀ।
ਹੈ।
ਇਸੇ ਸੂਟ ਤੇ ਅੱਖ ਆ ਜੈਸਮੀਨ ਵਾਸਤੇ, ਜੈਸਮੀਨ ਵਾਸਤੇ, ਆਪਣੇ ਵਾਸਤੇ ਨਹੀਂ।
ਮੈਂ ਤਾਂ ਪਾਣੀ ਲੱਗਿਆ ਤਾਂ ਮੰਗਣ।
ਕੋਈ ਨਾ, ਪਾਣੀ ਪਿਆ ਦਿੰਦੇ।
ਆ ਦੇਖੋ, ਇਹ ਨਾ ਥੋੜੀ ਮੰਮੀ ਦੁਪੱਟੇ ਦੀ ਕਢਾਈ ਉਹ ਆਪਣੇ ਵਾਸਤੇ ਠੀਕ ਹੈ ਇਹ।
ਉਹਦੇ ਚ ਨਾ ਵੀ ਲੈਣੇ ਚ
ਜੈਸਮੀਨ ਨੂੰ ਥੋੜਾ ਜਿਹਾ ਔਖਾ ਏ।
ਆਹ ਲੈ।
ਵੈਸੇ ਆ ਵੀ ਸੋਹਣਾ ਲੱਗਦਾ ਨਾ, ਪਰ ਉਹ ਵੀ ਦੁਪੱਟੇ ਦਾ ਹੀ ਉਹ ਆ ਸਾਰਾ। ਇਹ ਵੀ ਸੂਟ ਸੋਹਣਾ ਸੀਗਾ।
ਆਹ ਦਿਖਾਓ ਤੁਸੀਂ ਵੀਡੀਓ ਕਾਲ ਕਰ।
ਆਹ ਦਿਖਾਓ ਜੀ।
ਫੋਨ ਲਾ ਲਓ ਪਹਿਲਾਂ, ਪਹਿਲਾਂ ਫੋਨ ਕਰ ਲਓ।
ਕਰੋ, ਮੈਂ ਪੱਕਾ ਨਾ ਕਰ ਦੂੰ ਨਾਲ।
ਲਿਆਓ।
ਆਹ ਦਿਖਾਓ।
ਅਲੱਗ ਕੱਟਿਆ ਸੂਟ।
ਅੱਛਾ, ਇਹ ਲਹਿੰਗਾ ਹੈ ਨਾ?
ਇਹ ਲਹਿੰਗਾ ਹੈ?
ਸ਼ਰਟ ਵਾਲਾ।
ਅੱਛਾ, ਹੈ ਸੂਟ ਇਹ ਆ। ਇਹ ਲਹਿੰਗਾ ਟਾਈਪ ਆ ਮਤਲਬ।
ਕੁੜਤੀ ਆ ਜਾਣੀ ਜੀ।
ਨਹੀਂ, ਕੁਰਤੀ ਹੈ।
ਇਹ ਕੁਰਤੀ ਆ ਗਈ।
ਇਹ ਤਾਂ ਅੱਛਾ, ਫਿਟਿੰਗ ਇਹਦੀ ਕਰਾਉਣੀ ਪੈਣੀ ਆ।
ਫਿਟਿੰਗ ਕਰਵਾਉਣੀ ਪੈਣੀ।
ਅੱਛਾ ਅੱਛਾ।
ਕਮੀਜ਼ ਦੀ ਕੱਲੇ ਪਾਸੇ।
ਮੈਂ ਉਹੀ ਦੇਖਾਂ, ਮੈਂ ਕਿਹਾ ਇਹਦਾ ਖੁੱਲਾ ਜਿਹਾ ਹੀ ਬਹੁਤ ਆ ਜੀ।
ਸੈਮੀ ਸਟਿਚ ਹੈ।
ਹਲਕੇ ਜਿਹੇ।
ਠੀਕ ਆ, ਠੀਕ ਆ ਜੀ।
ਇੱਕ ਉਹ ਵੀ ਉੱਪਰ ਬਲੂ ਜਿਹਾ ਨੀਲਾ ਜਿਹਾ ਕਲਰ ਦਿਖਾਇਓ।
ਨੀਲਾ।
ਹਾਂਜੀ,
ਉਹ ਵੀ ਦਿਖਾ ਦੇ ਯਾਰ ਛੋਟੂ।
ਉਹ ਫਰੋਕ ਵਿੱਚ ਆ ਗਿਆ।
ਕੋਈ ਨਾ।
ਦਿਖਾ ਦੇ, ਦਿਖਾ ਦੇ।
ਇੱਕ 10,000 ਵਾਲਾ ਵੀ ਦਿਖਾ, ਤੂੰ ਕਹਿੰਦਾ ਵੀ ਯੂਕੇ ਜਾਣਾ ਜਿਹੜਾ।
ਹਾਂ,
ਉਹ ਵੀ ਦਿਖਾਉਂਦੇ ਇੱਕ।
ਹਾਂ, ਉਹ ਵੀ ਦਿਖਾ।
ਆ ਲਓ, ਇਹ ਦੋ ਆ।
ਇਹ ਵੀ ਕਿੰਨਾ ਸੋਹਣਾ ਹੈ ਨਾ।
ਇਹ ਮੈਨੂੰ ਲੱਗਦਾ ਵੀ ਜਿੱਦਾਂ ਜ਼ਿਆਦਾ ਮੇਲ ਮੂਲ ਪਰ ਪਾਉਣੇ ਵਾਲੀਆਂ ਚੀਜ਼ਾਂ ਹਨਾ,
ਵਿਆਹ ਵੀ ਉਹਨੂੰ ਹਨਾ ਪਾ ਕੇ
ਯਾਰ,
ਵਿਆਹ ਵੀ ਉਹਨੂੰ।
ਵੀ, ਹਾਂ, ਸੋਹਣੇ ਲੱਗਦੇ ਆ।
ਹਾਂ ਹੈਂ,
ਲੈ ਲਈਏ ਮੈਂ ਤਾਂ ਦੀਦੀ ਇੱਕ ਨਾਲੇ ਮੰਮੀ ਨੂੰ।
ਲੈ ਲਓ ਆਹੋ,
ਮੰਮੀ,
ਉਹ ਦਿਖਾਏ ਬੁੱਗੇ
ਆਪਣੀ ਉਹ ਦੁਕਾਨ
ਕੋਈ ਗੱਲ ਨਹੀਂ, ਦੁਕਾਨ ਆਪਣੀ, ਉਹ ਜੀਰੀ ਵੱਢ ਕੇ ਪੈਸੇ ਦੇ ਦੂੰਗਾ ਉੱਥੇ ਕਿਆ ਹੈ।
ਜਿਹੜਾ ਤੂੰ ਕਹਿੰਦਾ ਤਾ।
ਹੋਰ ਕਿਆ।
ਉਹ ਕੋਈ ਚੱਕਰ ਨਹੀਂ, ਨਹੀਂ, ਉਹ ਕੋਈ ਚੱਕਰ ਨਹੀਂ।
ਹੋਰ ਕਿਆ ਭਾਜੀ ਖੜੇ ਇੱਧਰ, ਕੋਈ ਚੱਕਰ ਨਹੀਂ।
ਜਦੋਂ ਉਹ ਤੋਂ ਦੂਆ ਸੂਟ, ਇਹ ਤਾਂ ਲਹਿੰਗਾ ਜੀ
ਹਾਂ,
ਆ ਕਹਿੰਦੇ ਦੇਖਣ।
ਤਿਆਰ ਹੋਣਾ।
ਅੱਛਾ, ਇਹ ਤਿਆਰ ਹੋਣਾ।
ਨਹੀਂ, ਇਹ ਦੇਖਣਾ ਹੈ ਕਹਿੰਦਾ ਸੀ।
ਹਾਂਜੀ ਹਾਂਜੀ,
ਆ ਜਾਊਗਾ ਜੀ 5 ਕਿਲੋ।
ਲੈ ਬਈ।
ਹੈਂਡ ਵਰਕ।
ਇਹ ਆਰਡਰ ਤੇ ਆਇਆ ਲਹਿੰਗਾ, ਹੈਂਡ ਵਰਕ 'ਚ ਹੈ। ਇਹਦੇ ਨਾਲ ਖੀਮ ਖਾਨ ਦਾ ਦੁਪੱਟਾ ਹੋਊਗਾ, ਨਾਲੇ ਦੂਜਾ ਦੁਪੱਟਾ ਹੋਊਗਾ।
ਅੱਛਾ ਜੀ, ਇਹ ਬਾਹਰ ਨੂੰ ਜਾਣਾ ਜੀ?
ਲੌਂਗ ਕੁੜਤੀ ਜਾਂ ਬਲਾਊਜ਼
ਹਾਂਜੀ ਹਾਂਜੀ।
ਇਹ ਜਾਣਾ ਯੂਕੇ ਜੀ ਸੂਟ
ਟਾਈਪ ਕੁੜਤੀ ਹੈ?
ਨਹੀਂ, ਇਹਦੀ ਲੌਂਗ।
ਲਹਿੰਗਾ।
ਸ਼ੋਰਟ ਸ਼ੋਰਟ ਸ਼ੋਰਟ।
ਅੱਛਾ,
ਮਤਲਬ ਕਿ ਸ਼ੋਰਟ ਕੁੜਤੀਆਂ ਨਾਲੋਂ ਵਧੀਆ ਹੈ ਹਨਾ।
ਵਧੀਆ ਚੀਜ਼ ਆ, ਹਾਂ।
ਕਾਗੋ ਟਾਈਪ।
ਹਾਂ ਭਾਈ, ਚੀਜ਼ ਵੀ ਆ, ਮੈਂ ਕਹਿੰਦਾ
ਬਹੁਤ ਵਧੀਆ
ਉਹ ਇਹਦੇ ਨਾਲ ਦਾ ਹੀ ਆ।
5 ਕਿਲੋ ਦਾ।
ਲੱਗੀ ਨੂੰ ਤਾਂ।
ਕਿਹੜਾ?
ਉਹ ਦੁਪੱਟਾ ਜੀ।
ਇਹ ਜਿਹੜਾ ਨੀਚੇ ਹੀ ਨੀਚੇ ਪਿਆ। ਅੱਛਾ, ਦੁਪੱਟਾ
ਉਹ
ਹਾਂਜੀ ਹਾਂਜੀ, ਦੁਪੱਟਾ
ਦਿਖਾਇਓ ਕਿਹੋ ਜਿਹਾ।
ਦੁਪੱਟਾ ਹੈ।
ਸਾਥ ਪੁੱਤ ਖੀਮ ਖਾਨ ਦਾ ਦੁਪੱਟਾ, ਨਾਲ ਦੂਆ ਦੁਪੱਟਾ ਵੀ ਤਿਆਰ ਹੋਣਾ ਇਹਦੇ।
ਹਾਂ,
ਦੁਪੱਟਾ ਵੀ ਸੋਹਣਾ ਲੱਗਦਾ।
ਦੁਪੱਟੇ ਨੇ ਉਹ ਸੂਟ ਲਿਸ਼ਕਣ ਲਾ ਦੇਣਾ।
ਹਜੇ ਤਿਆਰ ਹੋਣਾ ਸਾਰਾ, ਲੈਸ ਵਗੈਰਾ ਲੱਗਣੀ ਹੈ।
ਹਲੇ ਤਿਆਰ ਹੋ ਕੇ ਲਿਆ ਸਾਰਾ ਕੁਝ ਬਣ ਕੇ ਉਹਦੇ ਲਟਕਣ ਲੁਟਕਣ ਲੈਣੀ ਹੁੰਦੀ।
ਅੱਛਾ, ਠੀਕ ਹੈ, ਸੋਹਣਾ।
ਇਹਨਾਂ ਨੂੰ ਉਰੇ ਪਾ ਕੇ ਨਿਆਣਿਆਂ ਨੂੰ।
ਇਹ ਤਾਂ ਮੈਂ ਕਹਿੰਦਾ ਭਾਜੀ ਤਿਆਰ ਕਰਾ ਕੇ ਪਏ ਜਾਣਾ 10-12 ਹਜ਼ਾਰ ਚ।
ਹਾਂ, ਯਾਰ
ਇਹ ਨਹੀਂ ਜੀ, ਕੱਪੜਾ ਹੀ ਇਕੱਲਾ 12,000 ਦਾ ਜੀ।
ਅੱਛਾ ਜੀ,
ਹਾਂਜੀ, ਇਹ ਤਿਆਰ ਹੋ ਗਈ ਜੀ, ਹੋਈ 18 ਤੋਂ 19,000 ਚ।
ਦੇ ਦੇ ਬਣ ਕੇ ਦੇਖੋ ਕਿੰਨਾ
ਇਹ ਜਿਹੜੇ ਬੁਟੀਕ ਤੋਂ ਆਪਾਂ
18-19 ਹਜ਼ਾਰ।
ਹਾਂਜੀ,
ਤਿਆਰ ਕਰਵਾਉਂਦੇ ਆ ਨਾ, ਬਹੁਤ ਮਹਿੰਗੇ ਪੈਂਦੇ ਇਹ ਕੱਪੜੇ।
ਹਾਂ, ਇਹ ਸਮਝੋ 18-19 ਹਜ਼ਾਰ ਦਾ ਪੈ ਜਾਣਾ।
ਇਹ ਮਹਿੰਗਾ ਪੈ ਵਰਕ ਹੀ ਬਹੁਤ।
ਫਿਰ ਜੇ ਬਾਹਰ ਭੇਜਣਾ ਫਿਰ ਪੈਸੇ ਲੱਗਣੇ 20,000 ਚ ਮੰਨੋ।
ਉਹ ਹਾਂਜੀ ਹਾਂਜੀ, ਆਰਾਮ।
20,000 ਦਾ ਸੂਟ ਆ ਭਾਈ।
ਅਸੀਂ 20 ਦੇ ਕਿੰਨੇ ਬਣਾ ਲੈਣੇ, ਜਿਹੜੇ ਵਿੱਚ ਤੇ ਰੱਖ ਜਾਣੇ ਉਹ ਅਲੱਗ।
ਅੱਛਾ, 20 ਚੋਂ ਵੀ ਟਾਂਕਾ ਮਤਲਬ।
ਹਾਂ, ਉਹ ਚ ਵੀ ਟਾਂਕਾ ਲਾ ਦੇਣਾ।
ਸਮਝਦਾਰ ਨਹੀਂ ਫਿਰ ਅਸੀਂ ਫਿਰ ਗਾਹ ਬਣਾ ਲੈਣਾ।
ਨਹੀਂ ਚਲੋ, ਇਹ ਵੀ ਚੀਜ਼ਾਂ ਭਾਈ ਬਣੀਆਂ ਵੀ ਆ ਕਿਸੇ ਵਾਸਤੇ।
ਦੁਪੱਟੇ ਦੋ ਤਿਆਰ ਹੋਣਾ ਨਾ ਜੀ, ਇੱਕ ਖੀਮ ਖਾਨ, ਇੱਕ ਦੂਆ ਸਿੰਪਲ ਦੁਪੱਟਾ ਵੀ ਆਣਾ ਨਾਲ।
ਅੱਛਾ, ਦੋ ਦੁਪੱਟੇ।
ਸਿੰਪਲ ਦੁਪੱਟਾ ਵੀ ਜਾਣਾ ਨਾਲ, ਦੋ ਦੁਪੱਟੇ। ਨਹੀਂ ਵਧੀਆ ਚੀਜ਼ ਹੈ ਜੀ, ਚੀਜ਼ ਵੀ ਦਿਖਦੀ ਆ।
ਵੈਸੇ ਬਾਹਰ ਤਾਂ ਇੰਨੇ ਕੁ ਤੱਕ ਤਾਂ ਲੈਂਦੇ ਹੀ ਆ ਬਾਹਰ ਵਾਲੇ ਵੀ ਨੇ।
ਮੈਂ ਕਹਿੰਦਾ ਚੀਜ਼ ਵੀ ਦਿਖਦੀ ਆ। ਮੈਂ ਕਹਿੰਦਾ 5 ਕਿਲੋ ਦਾ ਸੂਟ ਹੋਣਾ ਜੇ ਵੇਟ ਕਰੀਏ।
ਹਾਂ, ਵੇਟ
ਹੈ
ਹਾਂਜੀ, ਆਰਾਮ।
ਕਾਫੀ ਵਜਨ ਆ।
ਭਾਜੀ, 5 ਕਿਲੋ।
ਹਾਂਜੀ ਹਾਂਜੀ, ਆਰਾਮ ਤੇ।
ਹਾਂ, ਸਾਰਾ ਹੈਂਡ ਵਰਕ ਹੋਇਆ ਵਾ। ਨਹੀਂ ਭਾਈ, ਵਧੀਆ ਗੱਲ ਹੈ। ਚਲੋ,
ਨਿਆਣੇ ਵਾਲੇ ਦੇ ਤਾਂ ਨਿਆਣੇ ਹੀ ਲਹਿੰਗਾ ਖਿੱਚੀ ਜਾਂਦੇ, ਇੱਕ ਕੋਈ ਇੱਧਰ ਤੇ ਫੜੀ ਜਾਂਦਾ, ਇੱਕ ਉੱਧਰ ਤੇ ਫਿਰੀ ਜਾਂਦਾ।
ਦਵਾਈ ਲਿਆਵਾਂ ਮਾੜਾ ਜਿਹਾ। ਮੈਨੂੰ ਟਾਈਮ ਕਿੰਨਾ ਹੋ ਗਿਆ ਦੇਖੀ।
ਟਾਈਮ ਹੋ ਗਿਆ ਮੰਮੀ, 4 ਵਜੇ ਚੱਲੇ ਭਾਈ।
ਦਵਾਈ ਲਿਆਵਾਂ, ਦਵਾਈ ਲੈਣੀ ਮਾੜੀ ਜਿਹੀ।
ਹੈਂ,
ਹੈਲੋ।
3:45 ਹੋ ਗਏ।
ਅੱਛੇ ਨੂਰ ਕੋਲੇ ਪਾ ਦੇ ਮੰਮੀ।
ਦਵਾਈ ਲਿਆਉਣੀ ਆ?
ਉਹਦੇ ਨਾਲ ਦੇ ਦੁਪੱਟਾ
ਆਹੋ, ਲੰਘ ਜਾਣਾ ਫੇਰ ਉਹਨੇ 4 ਵਜੇ।
ਮੈਂ ਉਹੀ ਕਹਿੰਦੀ ਆ।
ਹਨਾ।
ਇਹ ਇਹਦੀ
ਅਸੀਂ ਇੱਥੇ ਹੀ ਬਹਿੰਦੇ ਫਿਰ ਜਦ ਤੱਕ, ਹਨਾ।
ਆ ਮੈਂ ਲਈ ਬਸ।
ਸੋਹਣੇ ਲੱਗਦੇ ਨਾ।
ਇਹ ਆ ਵੀ ਸੂਟ ਵਧੀਆ ਹੈ।
ਆ ਵੀ ਬਹੁਤ ਸੋਹਣਾ ਲੱਗਦਾ ਏ। ਨਾਲੇ ਫਰਾਕ ਵੀ ਫਰਾਕ ਟਾਈਪ ਹੋ ਗਿਆ, ਨਾਲੇ ਲਹਿੰਗਾ ਹੋ ਗਿਆ ਹਨਾ।
ਦੁਪੱਟੇ ਵਾਲੇ ਉਹਦੇ ਸਾਰਾ ਕੁਝ ਜੜਿਆ।
ਲਹਿੰਗਾ ਹੋ ਗਿਆ, ਹਾਂ ਸਹੀ ਗੱਲ ਹੈ।
ਲਵਪ੍ਰੀਤ ਨੂੰ ਆ ਵਧੀਆ ਲੱਗਿਆ।
ਆ ਪ੍ਰੀਤ ਨੂੰ ਤਾਂ ਸਭ ਕੁਝ ਵਧੀਆ ਲੱਗਦਾ, ਬਸ ਪੈਸੇ।
ਇਹ ਵੀ ਠੀਕ ਆ। ਪੈਸੇ ਚਾਹੀਦੇ ਭਾਈ, ਸਾਰਾ ਕੁਝ ਉਰੇ ਤਾਂ ਵਧੀਆ ਹੀ ਆ, ਜਿੰਨੇ ਵੀ ਇੱਧਰ ਵੀ ਜਿੰਨਾ ਰੱਖ ਹੋਇਆ ਵਾ ਸਮਾਨ ਸਾਰਾ ਹੀ ਵਧੀਆ ਹੀ ਆ।
ਐਸੇ ਚਾਹੀਦੇ, ਸਹੀ ਗੱਲ ਆ। ਉਹ ਕਿ ਵਾਈਟ ਕਲਰ ਦਾ ਕਿਆ ਹੈ? ਉਹ ਸੂਟ ਹੈ ਪੂਰਾ
ਬਲੈਕ ਹੈ ਜੀ।
ਬਲੈਕ ਤੱਕ ਦੇਖਾਂ ਕਿਸ ਤਰ੍ਹਾਂ ਦਾ ਹੈ।
ਦਿਖਾਈ ਤਾਂ
ਇਹ ਚੱਕਾ ਵਰਕ।
ਹੂੰ।
ਵਾਈਟ ਚ ਤੇ ਮੈਂ ਲੈਂਦੀ ਆ, ਪਰ ਨਿਆਣੇ ਨਹੀਂ ਕਰਦੇ ਮੇਰੇ ਇਸੇ ਕਰਕੇ।
ਆ ਦੇਖ ਦੁਪੱਟਾ ਦੇਖੀ ਕਿਆ ਸੋਹਣਾ ਹੈ।
ਆ ਵੀ ਠੀਕ।
ਪੂਰੇ ਸਾਈਜ਼ ਦੀ ਤੇਰੇ ਨਿਆਣੇ ਸਿਆਣੇ।
ਹਾਂ, ਵਾਈਟ ਕਲਰ ਵਧੀਆ ਲੱਗਦਾ।
ਉਹ ਵਾਈਟ ਤੇ ਕਢਾਈ ਤੇ ਵੀ ਆਇਆ ਜੀ।
ਆਹ ਕਰੀਮ ਵਾਈਟ ਆ ਗਿਆ ਇੱਧਰ,
ਵੈਸੇ ਤਾਂ ਬਲੈਕ ਸੂਟ ਪਾਉਣਾ ਨਾ ਕਿੰਨਾ ਸੋਹਣਾ ਲੱਗਣਾ।
ਆ ਵੀ ਖੋਲ ਕੇ ਦਿਖਾਇਓ।
ਪਹਿਲਾਂ ਹੁਣ ਤੱਕ ਕਢਾਈ ਵਾਲਾ ਕਰੋ।
ਕਰੀਮ ਕਲਰ ਜਿਹਾ।
ਇਹ ਵੀ ਕੱਪੜਾ ਬੜਾ ਵਧੀਆ।
ਇਹ ਸੂਟ ਬਹੁਤ ਸੋਹਣਾ ਆਇਆ ਜੀ।
ਹੂੰ।
ਮੈਡਮ ਤਾਂ ਹੈ ਨਹੀਂ, ਮੈਂ ਇੱਕ ਮਿੰਟ ਭੇਜ ਦੇਣਾ ਮੁੰਡੇ ਤੇ, ਇੱਕ ਮਿੰਟ ਦੇ।
ਇਹ ਇੱਕ ਨੀਚੇ ਪਿਆ ਇਹਦੇ ਨਾਲ ਦਾ ਹੀ, ਉਹ ਇਹਦੇ ਨਾਲ ਦਾ ਹੀ ਕਲਰ ਉਹਦੇ ਚ ਉਹ ਨੀਚੇ ਵਾਲਾ
ਤੇ ਜਾਣਾ ਕਿਤੇ? ਹਾਂ, ਹਾਂਜੀ, ਮੈਂ ਦੇਣਾ
ਨਹੀਂ, ਇਹਦੇ ਨਾਲ।
ਇਹਦੇ
ਇੱਕ ਮਿੰਟ, ਮਾੜਾ ਮੁੰਡਾ ਭੇਜਦਾ ਮੈਂ 2 ਮਿੰਟ।
ਹੂੰ।
ਉਹ ਕਿੰਨਾ ਸੋਹਣਾ ਲੱਗਦਾ
ਆ ਦੋ ਅਨਮੋਲ ਰਤਨ ਹੁਣ ਸੌ ਗਏ ਆ।
ਇੱਧਰ ਸਾਡੇ ਦੋ ਦੋਨੇ ਸੌਂ ਗਏ, ਥੱਲੇ ਹੀ ਕਰਨੇ ਤੇ ਆ ਲਾਈ ਆ ਮੁਰੇ ਗੱਦੀ ਜੀ।
ਇਹ ਤੇ ਬਰੀਕ ਹੋ ਕੇ ਇੰਨੀ ਸੋਹਣੀ ਲੱਗਦੀ ਨਾ।
ਤੇ ਉਹ ਜਿਹੜੇ ਤੇਰੇ ਪੈਰਾਂ 'ਚ ਪਿਆ ਉਹ
ਇਹਦੇ ਨਾਲ ਹੈ।
ਹੂੰ।
ਇਹ ਦੁਪੱਟਾ ਥੋੜਾ ਠੀਕ ਹੁੰਦਾ ਹੈ, ਆਹ ਦੁਪੱਟਾ ਵਧੀਆ ਹੈ।
ਇਹ ਕੋਟੇ ਚ ਆ ਗਿਆ ਜੀ।
ਹਾਂਜੀ, ਆਹ ਦੁਪੱਟਾ ਠੀਕ ਹੈ।
ਇਹ ਬਰਬਰੀ ਚ।
ਹੂੰ। ਲਓ ਜੀ, ਵਾਈਟ ਹੀ ਵਾਈਟ ਕਰ।
ਕੱਪੜਾ ਬਹੁਤ ਸੋਹਣਾ ਹੈ।
ਆ ਵੀ ਸੂਟ ਪਿਆਰਾ ਨਾ ਦੇਖੋ। ਆ ਵੀ ਸੋਹਣਾ ਲੱਗਦਾ ਏ। ਇਹਦੀ ਚੁੰਨੀ ਕਿੰਨੀ ਪਿਆਰੀ ਆ।
ਹੂੰ।
ਇਹਦੇ ਥੋੜੇ ਜਿਹੇ ਫੁੱਲ ਬੜੇ ਆ ਇਹ ਪਿਆਰਾ।
ਇਹ ਲੈਸ ਇਹ ਜਿਹੀ ਲਾਈ ਹੋਈ ਹੈ, ਦਿਖਾ ਦਿਓ।
ਸਾਨੂੰ ਫੁੱਲੇ ਦਿਖਾ ਦਿਓ।
ਕਈ ਵਾਰ ਫੇਰ ਲੈ ਜਾ ਹੋ ਜਾਂਦਾ, ਫੋਨ ਕਰਕੇ ਰਖਵਾ ਦੂੰਗੇ ਨਾ।
ਹੂੰ।
ਸੋਹਣੇ ਲੱਗਦੇ ਵੈਸੇ।
ਪੂਰਾ ਖੋਲ ਦੇ
ਮੈਂ ਦੀ ਪਾਈਪਿੰਗ ਵਗੈਰਾ ਲਾਇਆ ਤਾਂ ਸੋਹਣਾ, ਕਿੰਨਾ ਘੈਂਟ ਲੱਗਿਆ।
ਪ੍ਰਿੰਟਡ ਦਾ ਦੁਪੱਟਾ ਹੈ।
ਇਹਦੇ ਬੈਗ ਤੇ ਉਹਦੇ ਵੀ ਹੈ ਨਾ।
ਹਾਂਜੀ, ਆ।